ਵੀਰੋ, ਤੇ ਅੱਜ ਹੋ ਗਈ 1 ਮਾਰਚ ਤੇ ਬੱਦਲ ਹੋ ਰਹੇ ਆ ਬਈ। ਦੋ ਦਿਨਾਂ ਦਾ ਮੀਂਹ ਦੱਸਿਆ ਪਤਾ, ਪਰ ਇੰਨਾ ਮੀਂਹ ਪਿਆ ਨਹੀਂ ਜਿੰਨੇ ਕੀ ਲੋੜ ਤੀ, ਕਿਉਂਕਿ ਕਣਕਾਂ ਕੁਣਕਾਂ ਨੂੰ ਵੀ ਪਾਣੀ ਪਾ ਰਹੀਆਂ ਤੀ। ਪਰ ਮੀਂਹ ਵੀਰੋ ਪਿਆ ਤਾਂ ਹੈ ਦੋ ਦਿਨ, ਪਰ ਕਿਣਮਿਣ ਕਿਣਮਿਣ ਜੀ ਰਹੀ ਆ, ਇੰਨਾ ਪਿਆ ਨਹੀਂ ਜਿੰਨੀ ਤੁਹਾਨੂੰ ਪਤਾ ਕਣਕਾਂ ਨੂੰ ਲੋੜ ਤੀ। ਤੇ ਬਾਕੀ ਬੱਦਲ ਹੁਣ ਵੀ ਹੋ ਰਿਹਾ, ਕਦੇ ਧੁੱਪ ਆ, ਤੇ ਅੱਜ ਪਰ ਦੱਸਿਆ ਨਹੀਂ ਹੋਇਆ। ਤੇ ਬਾਕੀ ਚਲੋ ਦੇਖਦੇ ਹਾਂ ਫਿਰ ਬਈ। ਆਪਾਂ ਨਵੇਂ ਫੁੱਲ ਲੈ ਕੇ ਆਏ ਤੇ, ਤੇ ਵਧੀਆ ਹੋ ਗਏ ਸਾਰੇ, ਗਮਲਿਆਂ ਆਪਾਂ ਲਾ ਦਈਏ। ਪਰ ਇਹ ਜਿਹੜਾ ਇਹ ਫੁੱਲ ਆਪਾਂ ਨੇ ਖੇਤ ਵੱਲ ਲੈ ਕੇ ਜਾਣਾ, ਹੁਣ ਖੇਤ ਮਾ ਲਾਵਾਂਗੇ ਤੇ ਨਾਲ ਗੁੱਡਾਂਗੇ ਬਈ ਗੱਠੇ ਉੱਥਾ। ਤੇ ਖੁਰਪੀ ਆਪਾਂ ਨੇ ਲੈ ਲਈ। ਇੱਧਰ ਬਈ ਸਰਦਾਰ ਬਣ ਰਿਹਾ ਅੱਜ ਛੋਕਰਾ, ਦੇਖੋ ਪੱਗ ਬੰਨ੍ਹ ਰਖੀ ਆ ਬੜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਫੇਰ ਤੁਹਾਡਾ ਇੱਕ ਵਾਰੀ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ, ਅੱਜ ਹੋ ਗਈ ਜਿਹੜੀ 1 ਮਾਰਚ ਤੇ ਦਿਨ ਹੈਗਾ ਸ਼ਨੀਵਾਰ। ਤੇ ਮੌਸਮ ਅੱਜ ਵੈਸੇ ਸਾਫ਼ ਆ, ਧੁੱਪ ਨਿਕਲ ਰਹੀ ਆ, ਪਰ ਬੱਦਲ ਵੀ ਹੋ ਰਿਹਾ ਥੋੜ੍ਹਾ ਥੋੜ੍ਹਾ। ਪਰ ਦੋ ਦਿਨਾਂ ਬਾਅਦ ਵੀਰੋ ਮੀਂਹ ਪਿਆ, ਕੱਲ੍ਹ ਤੇ ਪਰਸੋਂ, ਪਰ ਜ਼ਿਆਦਾ ਇੰਨਾ ਪਿਆ ਨਹੀਂ ਜਿੰਨੀ ਕਿ ਆਪਾਂ ਨੂੰ ਲੋੜ ਤੀ। ਹੁਣ ਕਣਕਾਂ ਨੂੰ ਪਾਣੀ ਪਾ ਰਹੀਆਂ ਤੀ, ਪਰ ਪਾਣੀ ਫੇਰ ਆਪਾਂ ਨੇ ਲਾਉਣਾ ਪੈਣਾ। ਤੇ ਬਾਕੀ ਮੌਸਮ ਥੋੜ੍ਹਾ ਥੋੜ੍ਹਾ ਬੱਦਲ ਅੱਜ ਹੋ ਰਿਹਾ, ਪਰ ਧੁੱਪ ਵੀ ਨਿਕਲ ਰਹੀ ਹੈ ਵਿੱਚ। ਦੇਖ ਸਕਦੇ ਹੋ ਵੀਰੋ, ਬੱਦਲ ਹੋ ਰਿਹਾ ਥੋੜ੍ਹਾ ਜਿਹਾ ਤੇ ਧੁੱਪ ਵੈਸੇ ਅੱਜ ਮੌਸਮ ਸਾਫ਼ ਦੱਸਿਆ ਹੋਇਆ। ਤੇ ਬਾਕੀ ਦੇਖਦੇ ਹਾਂ ਖੇਤਾਂ ਮਾ ਜਾ ਕੇ। ਤੇ ਆਪਾਂ ਨੇ ਅੱਜ ਗੁੱਡ ਗਾਣੇ ਵੀਰੋ ਗੱਠੇ ਤੇ ਖੁਰਪੀ ਨਾਲ, ਤੇ ਬਾਕੀ ਰਾਖ ਰੂਖ ਪਾ ਕੇ ਦੇਖਦੇ ਹਾਂ ਉੱਥੇ ਜਾ ਕੇ। ਤੇ ਇੱਕ ਪੌਦਾ ਆਪਾਂ ਨੇ ਇਹ ਲੈ ਕੇ ਜਾਣਾ, ਇਹ ਲਾ ਕੇ ਆਣਾ ਅੱਜ ਖੇਤ ਮਾ। ਨੰਨੂ, ਆਹ ਦੇਖੋ ਬਈ, ਸੰਜੋਗ ਸਿੰਘ ਅੱਜ ਸਰਦਾਰ ਬਣਿਆ ਫਿਰ ਰਿਹਾ ਬਈ, ਪੱਗ ਬੰਨ੍ਹ ਲਈ ਅੱਜ, ਕਹਿ ਰਿਹਾ ਵੀ ਮੈਂ ਸਰਦਾਰ ਬਣਨਾ, ਗੁਰਦੁਆਰੇ ਮਾ ਵੀ ਜਾਵਾ ਰੋਜ਼। ਤੇ ਇੱਧਰ ਆਪਣਾ ਦੇਖੋ ਯੋ ਸ਼ੈਤਾਨੀ, ਤੇ ਦੇਖ ਇਸਕਾ ਮੂੰਹ ਦੇਖੋ ਪਹਿਲਾਂ, ਇਹ ਬਹੁਤ ਸ਼ੈਤਾਨੀਆਂ ਲੱਗਿਆ, ਚੋਰੀ ਚੋਰੀ ਜਾ ਕੇ ਬਈ ਆਪਣੇ ਮੁਰਗੀਆਂ ਕੇ ਅੰਡੇ ਖਾਵਾ ਯੋ। ਤੇ ਕੱਲ੍ਹ ਆਪਾਂ ਇਹਨੂੰ ਨਾ ਪਰਾਂ ਬੰਨ੍ਹ ਕੇ ਆਏ ਤੇ, ਕਿਉਂਕਿ ਲਿਬੜ ਰਿਹਾ ਬਹੁਤ ਤਾਂ, ਇਸ ਕਰਕੇ ਇੱਧਰ ਆਪਣਾ ਸਾਰਾ ਕੁਛ ਫਰਸ਼ ਫੁਰਸ਼ ਲਬੇੜਾ ਯੋ। ਤੇ ਇਹਨੂੰ ਆਪਾਂ ਬਾੜੇ ਬੰਨ੍ਹ ਕੇ ਆਏ ਤੇ, ਤੇ ਫਿਰ ਵੀ ਉਹ ਦੇਖ ਲਓ ਖੁੱਲ ਕਾ ਗੇਟ ਕਿਤਲੇ ਨਿਕਲ ਗਿਆ ਤੇ ਲਿਬੜ ਗਿਆ ਸਾਰਾ। ਕੱਲ੍ਹ ਆਪਾਂ ਨੇ ਨਲਾਇਆ, ਪਰ ਸ਼ੈਤਾਨੀਆਂ ਕਰਨ ਤੇ ਹਟਦਾ ਨਹੀਂ ਉਹ, ਦੇਖੋ। ਤੇ ਹੱਲੇ ਵੀ ਮੈਨੂੰ ਐ ਕਹਿੰਦਾ ਵੀ ਅੰਡੇ ਹੋਰ ਖਿਲਾ ਮੈਨੂੰ, ਕਿਉਂਕਿ ਰੋਜ਼ ਇਹ ਚੋਰੀ ਜਾ ਕੇ ਅੰਡੇ ਖਾ ਜਾਂਦਾ ਮੁਰਗੀਆਂ ਦੇ। ਪਰ ਇੱਧਰ ਦੇਖੋ ਹੁਣ ਵੀ ਤੇ ਫਿਰ ਰਿਹਾ। ਬਾਕੀ ਧੁੱਪ ਨਿਕਲ ਗਈ ਵੀਰੋ, ਮੌਸਮ ਤੁਹਾਨੂੰ ਮੈਂ ਦੱਸਿਆ ਵੀਰੋ, ਧੁੱਪ ਨਿਕਲ ਰਹੀ ਆ, ਬੱਦਲ ਵੀ ਹੋ ਰਿਹਾ ਵਿੱਚੇ। ਤੇ ਬਾਕੀ ਚਲੋ ਦੇਖਦੇ ਹਾਂ ਖੇਤਾਂ ਮਾ ਜਾ ਕੇ, ਮਿਲਦੇ ਹਾਂ ਤੁਹਾਨੂੰ ਖੇਤ ਮਾ ਜਾ ਕੇ। ਬਣੇ ਰਹੋ ਆਪਣੀ ਵੀਡੀਓ ਦੇ ਨਾਲ। ਤੇ ਚਲੋ ਫਿਰ ਚੱਲਦੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ।
ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਤੇ ਅੱਜ ਵੀਰੋ ਸੰਜੋਗ ਨੇ ਆਪਣੇ ਨੇ ਪੱਗ ਬੰਨ੍ਹੀ ਆ ਪਹਿਲੀ ਵਾਰ, ਕਿਉਂਕਿ ਮੁੰਡਾ ਗੁਰਦੁਆਰੇ ਮਾ ਜਾ ਤੇ ਕਹਿੰਦਾ ਮੇਰਾ ਅੱਜ ਪੱਗ ਬੰਨੋ ਬਈ, ਅੱਜ ਪੱਗ ਬੰਨ੍ਹੀ ਆ। ਤੇ ਬਾਕੀ ਦੇਖਦੇ ਆ ਮੁੰਡੇ ਨੇ ਕਿਵੇਂ ਦੀ ਬੰਨ੍ਹ ਰਖੀ ਆ, ਪੁੱਛਦੇ ਆ। ਇਹ ਦੇਖੋ ਬਈ। ਹਾਂ ਵੀਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਕਿਵੇਂ ਦੀ ਲੱਗ ਰਹੀ ਆ ਵੀ ਪੱਗ ਜੋ ਤੇਰੀ?
ਦਸਤਾਰ ਵਾਲੀ ਘੈਂਟ ਲੱਗਦੀ ਹੈ।
ਵਧੀਆ ਲੱਗ ਰਹੀ ਆ? ਬੰਨ੍ਹਿਆ ਕਰਿਆ ਕਰ ਰੋਜ਼।
ਹਾਂ।
ਕਿਹਨੇ ਬੰਨ੍ਹੀ ਆ ਤੇਰੀ?
ਬਾਬਾ ਜੀ ਨੇ।
ਕਿਹੜੇ ਬਾਬੇ ਨੇ?
ਅੱਜ ਜੌਨ ਸਾਹਿਬ ਬੋਲਦੇ ਆ।
ਅੱਛਾ, ਗੁਰੂ ਘਰ ਰਹਿੰਦਾ ਜਿਹੜਾ?
ਹਾਂਜੀ।
तो ਵੀ ਦੇਖੋ, ਇਸਕੀ ਅੱਜ ਬਾਬਾ ਸਪੈਸ਼ਲ ਪੱਗ ਬੰਨ੍ਹਣ ਆਇਆ ਤਾ, ਇਸਕੀ ਪੱਗ ਬੰਨ੍ਹ ਕੇ ਗਿਆ। ਤੇ ਪੱਗ ਮੈਨੂੰ ਲੱਗਦਾ ਥੋੜ੍ਹੀ ਜਿਹੀ ਬੜੀ ਬਣ ਗਈ ਤੇ ਬਾਕੀ ਵਧੀਆ ਲੱਗ ਰਹੀ ਆ। ਤੇ ਮੁੰਡਾ ਕਹਿੰਦਾ ਵੀ ਮੈਂ ਹੁਣ ਪੱਗ ਬੰਨ੍ਹਿਆ ਕਰਾਂਗਾ। ਤੇ ਬਾਕੀ ਵਧੀਆ, ਠੀਕ ਆ, ਵਧੀਆ ਗੱਲ ਆ ਤੇ ਬੰਨ੍ਹਣੀ ਵੀ ਚਾਹੀਦੀ ਆ। ਤੇ ਬਾਕੀ ਮੌਸਮ ਅੱਜ ਹੋ ਗਿਆ ਖਰਾਬ ਫੇਰ। ਲੈ ਵੀਰੋ, ਮੌਸਮ ਹੋ ਰਿਹਾ ਫੇਰ ਖਰਾਬ। ਤੇ ਬਾਕੀ ਆਪਾਂ ਡੰਗਰ ਡੁੰਗਰ ਕੱਢੇ ਹੋਏ ਆ ਤੇ ਬਹੁਤ ਬੁਰਾ ਹਾਲ ਹੋ ਰਿਹਾ ਵੀਰੋ। ਮੀਂਹ 'ਚ ਤੁਹਾਨੂੰ ਪਤਾ ਹੀ ਆ, ਗਿੱਲਾ ਵਿੱਲਾ ਹੋ ਜਾਂਦਾ। ਬਾਕੀ ਆਪਾਂ ਡੰਗਰ ਪਰੇ ਬੰਨ੍ਹੇ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਲਓ ਜੀ, ਆਪਾਂ ਆ ਗਏ ਬਾੜੇ 'ਚ, ਬਾਕੀ ਡੰਗਰ ਆਪਣੇ ਇੱਧਰ ਬੰਨ੍ਹੇ ਹੋਏ ਆ, ਦੇਖੋ ਵੀਰੋ। ਤੇ ਹੁਣ ਦੇਖੋ ਧੁੱਪ ਨਿਕਲ ਗਈ, ਮਿੰਟੋ ਮਿੰਟ ਧੁੱਪ ਨਿਕਲ ਜਾਂਦੀ ਹੈ, ਮਿੰਟੋ ਮਿੰਟ ਬੱਦਲ ਹੋ ਜਾਂਦਾ, ਕੋਈ ਪਤਾ ਨਹੀਂ ਲੱਗ ਰਿਹਾ। ਤੇ ਧੁੱਪ ਨਿਕਲ ਗਈ ਦੇਖੋ ਹੁਣ। ਤੇ ਬਾਕੀ ਹੁਣ ਚੱਲਦੇ ਆਂ ਵੀਰੋ ਖੇਤਾਂ 'ਚ, ਤੇ ਉੱਥੇ ਜਾ ਕੇ ਆਪਾਂ ਗੱਡੇ ਗੁੱਡੇ ਗੁੱਡਦੇ ਆਂ ਤੇ ਨਾਲੋਂ ਦੇਖਦੇ ਆਂ ਕਣਕ ਕੁਣਕ, ਤੇ ਮਿਲਦੇ ਆਂ ਚਲੋ ਉੱਥੇ ਜਾ ਕੇ, ਬਣੇ ਰਹੋ ਆਪਣੀ ਵੀਡੀਓ ਦੇ ਨਾਲ। ਲੈ ਵੀ ਵੀਰੋ, ਪਹੁੰਚ ਗਏ ਆਪਾਂ ਖੇਤ ਮਾ ਤੇ ਅੱਜ ਆਪਾਂ ਆਪਣੇ ਸਪਲੈਂਡਰ ਵਾ ਤੇ ਸਾਈਕਲ ਅੱਜ ਆਪਾਂ ਲੈ ਕੇ ਨਹੀਂ, ਕਿਉਂਕਿ ਗਾਰਾ ਜਿਹਾ ਬਹੁਤ ਆ। ਤੇ ਬਾਕੀ ਦੇਖ ਲਓ ਵੀ ਮੌਸਮ ਤੇ ਧੁੱਪ ਬੱਦਲ, ਧੁੱਪ ਬੱਦਲ ਚੱਲੇ ਰਿਹਾ ਹਲੇ। ਤੇ ਆਪਾਂ ਇੱਕ ਪੇਡਾ ਲੈ ਕੇ ਆਏ ਆ ਬਈ, ਆਪਾਂ ਨੇ ਖੇਤ ਮਾ ਲਾਉਣ ਵਾਸਤੇ ਲਿਆਉਣਾ ਤਾ, ਤੇ ਕਈ ਲਿਆਏ ਤੇ ਆਪਾਂ ਪੇਡੇ, ਗੁਲਾਬ ਗਲੂਬ, ਗੇਂਦਾ ਗੁੰਦਾ, ਤੇ ਬਾਕੀ ਆਪਾਂ ਘਰਾਂ ਲਾ ਤੇ, ਤੇ ਇੱਕ ਪੇਡਾ ਆਪਾਂ ਖੇਤ ਮਾ ਲਾਉਣ ਜੋਗਾ ਲਿਆਏ ਆ ਤੇ ਲਾਵਾਂਗੇ ਇਹਨੂੰ। ਤੇ ਇੱਧਰ ਆਪਾਂ ਨੇ ਪਹਿਲਾਂ ਸਫਾਈ ਕਰਨੀ ਹੈ ਵੀਰੋ ਸਾਰੀ। ਤੇ ਇੱਧਰ ਦੇਖੋ ਵੀ ਕਿੰਨਾ ਕਬਾੜ ਹੋ ਗਿਆ ਖੇਤ ਮਾ, ਤੇ ਕਬਾੜ ਕਬੂੜ ਪੱਟਣਾ ਸਾਰਾ, ਇਹ ਗੱਠੇ ਗੁੱਡਣੇ ਆ ਤੇ ਇਹਨਾਂ ਸਲਾਮਾਂ ਤੇ ਪੱਟਣਾ। ਤੇ ਬਾਕੀ ਆਹ ਸਾਰਾ ਪੱਟ ਦਿੰਦੇ ਆ ਆਪਾਂ ਅੱਜ। ਤੇ ਸ਼ਾਮ ਨੂੰ ਵੀਰੋ ਦੇਖ ਲਾਂਗੇ ਫਿਰ ਆਪਾਂ, ਸ਼ਾਮ ਨੂੰ ਇਹਦੇ 'ਚ ਰਾਖ ਵਗੈਰਾ ਪਾ ਕੇ ਜਾਵਾਂਗੇ, ਪਹਿਲਾਂ ਇਹਦੀ ਸਫਾਈ ਕਰ ਦਈਏ। ਤੇ ਇੱਧਰ ਵੀ ਲਾ ਰੱਖਿਆ ਕੁਛ ਗੱਠੇ ਆਪਾਂ ਨੇ। ਤੇ ਪਹਿਲਾਂ ਆਪਾਂ ਨੇ ਆਹ ਪੇਡੇ ਲੈ ਕੇ ਲਾਏ ਸੀ ਅੰਬ ਦੇ ਤੇ ਨਿੰਬੂ ਦਾ, ਤੇ ਬਾਕੀ ਠੀਕ ਚੱਲ ਰਿਹਾ ਇਹ ਵੀ, ਪਰ ਇੰਨੇ ਜ਼ਿਆਦਾ ਚਲੇ ਨਹੀਂ ਹਲੇ। ਤੇ ਪਹਿਲਾਂ ਆਪਾਂ ਲਾਉਂਦੇ ਹਾਂ ਫੁੱਲ ਦਾ ਬੂਟਾ, ਤੇ ਬੂਟਾ ਲਾਉਂਦੇ ਹਾਂ ਪਹਿਲਾਂ, ਫਿਰ ਦੇਖਦੇ ਹਾਂ, ਫਿਰ ਕਰਾਂਗੇ ਆਪਾਂ ਸਫਾਈ ਤੇ ਫਿਰ ਮਿਲਦੇ ਹਾਂ ਤੁਹਾਨੂੰ। ਤੇ ਚਲੋ ਫਿਰ ਪਹਿਲਾਂ ਆਪਾਂ ਕਰਦੇ ਹਾਂ ਸਟਾਰਟ, ਪੇਡਾ ਲਾਉਂਦੇ ਹਾਂ। ਤੇ ਆਪਾਂ ਵੀਰੋ ਕਨਫਿਊਜ਼ ਹੋ ਰਹੇ ਹਾਂ ਥੋੜ੍ਹਾ ਜਿਹਾ, ਤੇ ਪੇਡਾ ਲਾਈਏ ਕਿੱਥੇ? ਤੇ ਇੱਧਰ ਆਪਾਂ ਲਾ ਨਹੀਂ ਸਕਦੇ, ਇੱਧਰ ਨੂੰ ਆਪਣਾ ਰਸਤਾ, ਕਈ ਵਾਰ ਟਰੈਕਟਰ ਲੰਘਾਉਣਾ ਹੁੰਦਾ, ਤੇ ਇੱਧਰ ਵੀ ਮਤਲਬ, ਤੇ ਆਪਾਂ ਨੇ ਸੋਚਿਆ ਪੇਡਾ ਆਪਾਂ ਲਾਈਏ ਉਹ ਅੰਬ ਦੇ ਨਾਲ ਇੱਥੇ, ਤੇ ਇੱਥੇ ਸਹੀ ਰਹੂਗਾ, ਕਿਉਂਕਿ ਇੱਧਰ ਨੂੰ ਆਪਾਂ ਨੇ ਕੋਈ ਲੰਘਣਾ ਲੁੰਘਣਾ ਨਹੀਂ, ਨਾ ਕੋਈ ਜਾਂਦਾ ਇੱਧਰ। ਤੇ ਇੱਧਰ ਨੂੰ ਰਸਤਾ ਵੀਰੋ ਪਰਲੀ ਮੋਟਰ ਤੇ ਜਾਣ ਨੂੰ, ਇੱਧਰ ਨੂੰ ਟਰੈਕਟਰ ਵਗੈਰਾ ਲਾਉਂਦੇ ਆ, ਤੇ ਉੱਥੇ ਲਾਉਂਦੇ ਆ। ਚਲੋ ਫਿਰ ਉੱਥੇ ਦੇਖਦੇ ਆ।
ਲਓ ਜੀ ਵੀਰ, ਆਪਾਂ ਪੇਡਾ ਤਾਂ ਆਪਾਂ ਲਾਤਾ ਤੇ ਲਾਇਆ, ਆਪਾਂ ਤੁਹਾਨੂੰ ਦਿਖਾਉਂਦੇ ਆ। ਇਹ ਜਗ੍ਹਾ ਤੇ ਆਪਾਂ ਲਾਤਾ। ਤੇ ਦੇਖੋ ਬਈ, ਕਿਉਂਕਿ ਉਰੇ ਵੀਰੋ ਆਪਾਂ ਤਾਂ ਲਾਇਆ ਕਿਉਂਕਿ ਇੱਕ ਤਾਂ ਇੱਧਰ ਥੋੜ੍ਹਾ ਜਿਹਾ ਆਣ ਜਾਣ ਨਹੀਂ ਹੈਗੀ ਜ਼ਿਆਦਾ ਕੋਈ ਚੀਜ਼ ਦੀ। ਦੇਖੋ ਕਿੰਨਾ ਵਧੀਆ ਫੁੱਲ ਖਿੜ ਰਿਹਾ ਉੱਪਰ। ਤੇ ਦੂਜੀ ਗੱਲ ਇਹਦੇ 'ਚ ਵੀਰੋ ਧੁੱਪ ਮਤਲਬ ਪੂਰੀ ਪੈਂਦੀ ਹੈ ਇੱਧਰ ਨੂੰ। ਆਹ ਦੇਖੋ ਕਿੰਨੀ ਤਰ੍ਹਾਂ ਫੁੱਲ ਧੁੱਪ ਪੈ ਰਹੀ ਹੈ ਇੱਧਰ। ਤੇ ਧੁੱਪ 'ਚ ਇਹ ਜ਼ਿਆਦਾ ਖਿਲਦਾ, ਕਿਉਂਕਿ ਜੇ ਛਾਂ ਪਈ ਰਹਿੰਦੀ ਹੈ ਇਹਦੇ ਤੇ, ਤੇ ਆਹ ਪੇਡਾ ਖਰਾਬ ਹੋ ਜਾਂਦਾ, ਹੁੰਦਾ ਨਹੀਂ ਹੈਗਾ। ਤੇ ਧੁੱਪ ਲੱਗ ਰਹੀ ਹੈ, ਦੇਖੋ ਕਿੰਨਾ ਵਧੀਆ ਫੁੱਲ ਵੀ ਖਿਲ ਰਿਹਾ ਉੱਪਰ। ਤੇ ਆਹ ਕੰਮ ਹੋ ਗਿਆ ਆਪਣਾ। ਤੇ ਹੁਣ ਆਪਾਂ ਕਰਦੇ ਹਾਂ ਵੀਰੋ ਗੱਠਿਆਂ ਦੀ ਗੁਡਾਈ। ਆਹ ਦੇਖੋ ਕਿੰਨਾ ਕਿੰਨਾ ਕਬਾੜ ਹੋ ਰਿਹਾ ਇਹਦੇ 'ਚ। ਤੇ ਇੱਧਰਲੇ 'ਚ ਵੀ ਕਰਨੀ ਆ ਸਾਰਿਆਂ 'ਚ। ਤੇ ਬਾਕੀ ਨਾਸਲਾਂ 'ਚ ਥੋੜ੍ਹਾ ਥੋੜ੍ਹਾ ਕਬਾੜ ਆ, ਉਹ ਵੀ ਪੱਟਾਂਗੇ। ਤੇ ਬਾਕੀ ਲਵੇ ਲਵੇ ਹੋ ਰਿਹਾ। ਤੇ ਬਾਕੀ ਕਰਦੇ ਹਾਂ ਸਫਾਈ, ਫਿਰ ਮਿਲਦੇ ਹਾਂ ਤੁਹਾਨੂੰ। ਲੈ ਵੀ ਵੀਰੋ, ਪੂਰੇ 2 ਘੰਟੇ ਲਾ ਕੇ ਆਪਾਂ ਨੇ ਸਾਰੀ ਗੁਡਾਈ ਕਰਤੀ। ਤੇ ਬਾਈ ਪਾਣੀ ਕੀ ਬਹੁਤ ਪਿਆਸ ਲੱਗਣ ਲੱਗੀ। ਤੇ 12 ਵੱਜ ਗਏ ਵੀ ਦੁਪਹਿਰ ਕੇ, ਗਰਮੀ ਗਰਮੀ ਹੋ ਗਈ। ਦੇਖੋ ਧੁੱਪ ਵੀ ਨਿਕਲ ਗਈ, ਮੌਸਮ ਵੀ ਹੋ ਗਿਆ ਸਾਫ਼। ਤੇ ਦੇਖ ਲਓ ਬਈ, ਪਹਿਲਾਂ ਦੇਖੋ ਇਹਨਾਂ ਗੱਠਿਆਂ ਦਾ ਕੀ ਹਾਲ ਤਾ, ਤੇ ਇਹ ਵੀ ਦੇਖ ਲਓ ਗੁਡਾਈ ਕਰਕੇ ਕਿੰਨੇ ਸਾਫ਼ ਹੋ ਗਏ। ਤੇ ਇੱਧਰ ਵੀ ਦੇਖ ਲਓ, ਆਹ ਦੇਖ ਲਓ ਬਾਈ, ਪੂਰੀ ਗੁਡਾਈ ਕਰਤੀ ਆਪਾਂ ਨੇ ਸਾਰਿਆਂ ਦੀ। ਤੇ ਉਹ ਪਰੇ ਵੀ ਹੋ ਗਈ ਤੇ ਨਾਸਲਾਂ ਦੀ ਵੀ। ਤੇ ਆਪਾਂ ਨੇ ਲਵੇ ਲਵੇ ਵਾਲਾ ਵੀ ਕਬਾੜ ਬਾਈ ਪੱਟਤਾ। ਇੱਧਰ ਦੇਖੋ ਕਿੰਨਾ ਕਬਾੜ ਹੋ ਗਿਆ ਸੀ। ਤੇ ਇੱਕ ਢੇਰੀ ਉਹ ਪਈ, ਇੱਕ ਉਹ ਪਈ ਤੇ ਇੱਕ ਇੱਧਰ ਪਈ ਆ। ਤੇ ਵਧੀਆ ਹੋ ਗਈ ਵੀਰੇ ਉਹਦੇ ਗੁਡਾਈ ਕਰਕੇ, ਕਿਉਂਕਿ ਇਹਨਾਂ ਦੀ ਗੁਡਾਈ ਕਰਨ ਨਾਲ ਵੀਰੋ ਇੱਕ ਤਾਂ ਇਹ ਵਧੀਆ ਫੁੱਲਦੇ ਆ, ਮਤਲਬ ਗੱਠੇ ਮੋਟੇ ਹੁੰਦੇ ਆ। ਤੇ ਹੁਣ ਗੁਡਾਈ ਹੋ ਗਈ ਤੇ ਹੁਣ ਆਪਾਂ ਇਹਨਾਂ ਦੇ ਰਾਖ ਪਾਵਾਂਗੇ ਲਿਆਣ ਕੇ, ਇੱਕ ਥੈਲਾ ਰਾਖ ਦਾ ਭਰ ਕੇ ਲਿਆ ਕੇ ਇਹਨਾਂ ਦੇ ਪਾ ਦਾਂਗੇ। ਉਹਦੇ ਨਾਲ ਵੀਰੇ ਵਧੀਆ ਗਰੋਥ ਕਰਦੇ ਆ, ਲਾ ਲਓ ਇਹਨਾਂ ਨੂੰ ਰੇਹ ਦਵਾਈ ਮਿਲ ਜਾਂਦੀ ਆ ਵਧੀਆ, ਇਸ ਕਰਕੇ। ਤੇ ਬਹੁਤ ਵਧੀਆ ਹੋ ਗਏ ਹੁਣ। ਤੇ ਗੁਡਾਈ ਆਪਣੀ ਬਹੁਤ ਟਾਈਮ ਨਾਲ ਹੋਈ, 3 ਘੰਟੇ ਲੱਗੇ ਇਹਨਾਂ, ਦੋ ਕੁ ਸੌਰੀ, ਤੇ ਸਾਰੀ ਗੁਡਾਈ ਹੋ ਗਈ, ਆਪਣਾ ਫਾਈਨਲ ਹੋ ਗਿਆ ਕੰਮ। ਤੇ ਬਾਕੀ ਚੱਲਾਂਗੇ ਆਪਾਂ ਵੀਰੋ ਥੈਲਾ ਇੱਕ ਆਪਾਂ ਰਾਖ ਕਾ ਲੈਣ ਤੇ ਲੈ ਕੇ ਇਹਨਾਂ 'ਤੇ ਪਾਵਾਂਗੇ। ਬਾਕੀ ਵੀਡੀਓ ਵਧੀਆ ਲੱਗੀ ਵੀਰੋ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਭ ਨੂੰ ਸਤਿ ਸ੍ਰੀ ਅਕਾਲ।